ਤੇ ਹੁਣ ਹੋਣੀ ਹੁਣ।
ਯਾਰ, ਜਦੋਂ ਜਵਾਨੀ ਸੀ ਨਾ,
ਹੈਂ? ਮੈਨੂੰ ਯਾਰ ਕੱਛੂ ਲੱਗਦਾ।
ਕੱਛੂ ਨਾ ਮੋਰ ਨਹੀਂ ਸਾਲਾ।
ਆ ਚੱਕੀ ਕੱਪੜਾ।
ਕਪੜਾ ਚੱਕਿਓ ਮਾੜੇ।
ਲੈ।
ਇਹ ਹੋਰ ਮੋਰ ਵਿਖਾਵਾਂ।
ਮੈਂ ਲੱਗਦਾ ਕਬੱਡੀ ਵੀ ਖੇਡਦਾ ਰਿਹਾ।
ਲੈ ਵੇ।
ਐਡੇ ਐਡੇ ਪੱਟ ਸੀ।
ਹੈਂ?
ਆ ਆਵੇ ਮੋਰਨੀ ਆਵੇ, ਤੂੰ ਕੀ ਵੇਖਿਆ?
ਹਾਂ। ਨਹੀਂ ਮਿੱਤਰੋ, ਕਹਿੰਦੇ ਤੇ ਪੁਰਾਣੇ ਬੰਦਿਆਂ ਦੇ ਨੇ ਪੱਟਾਂ ਦੀਆਂ ਮੋਰਨੀਆਂ, ਪੱਟਾਂ ਤੇ ਮੋਰਨੀਆਂ ਪਾਈਆਂ ਹੁੰਦੀਆਂ। ਹਾਂਜੀ ਅੰਕਲ ਜੀ, ਕੀ ਹਾਲ ਹੈ?
ਠੀਕ ਹੈ ਜੀ।
ਆ ਮੋਰਨੀ ਫਿਰ ਹੈ ਵਿਖਾਉਂਗੇ ਅੱਜ ਹੈਂ?
ਹਾਂਜੀ ਹਾਂ।
ਲੈ ਆਓ ਜੀ, ਵਿਖਾਓ ਜੀ ਮੋਰਨੀ। ਆ ਲੈ,
ਪਰ ਤੂੰ ਦੱਸਣਾ
ਮੋਰਨੀ ਵਿਖਾ ਇਹਨੂੰ ਚੱਕ।
ਤੈਨੂੰ ਦੌੜਦੀਆਂ
ਆ ਲੈ।
ਆਇਸ਼ਾ, ਇਹ
ਹੈਂ?
ਆਹ ਮੋਰਨੀ ਦਾ
ਕਿਆ
ਢਿਲਕ ਜੇ ਗਈ ਹੁਣ ਤਾਂ।
ਘੁੰਮ ਗਈ
ਮੋਰਨੀ ਪਿੱਛੇ ਆਈ ਪਈ ਅੰਕਲ ਹੁਣ ਤਾਂ।
ਪਿੱਛੇ ਹੁਣ ਹੋਣੀ ਹੁਣ।
ਯਾਰ, ਜਦੋਂ ਜਵਾਨੀ ਸੀ ਨਾ,
ਹੈਂ? ਮੈਨੂੰ ਯਾਰ ਕੱਛੂ ਲੱਗਦਾ।
ਕੱਛੂ ਨਾ ਮੋਰ ਨਹੀਂ ਸਾਲਾ।
ਆ ਚੱਕੀ ਕੱਪੜਾ।
ਕਪੜਾ ਚੱਕਿਓ ਮਾੜੇ।
ਲੈ।
ਇਹ ਹੋਰ ਮੋਰ ਵਿਖਾਵਾਂ।
ਮੈਂ ਲੱਗਦਾ ਕਬੱਡੀ ਵੀ ਖੇਡਦਾ ਰਿਹਾ।
ਲੈ ਵੇ।
ਐਡੇ ਐਡੇ ਪੱਟ ਸੀ।
ਹੈਂ?
ਆਵੇ ਮੋਰਨੀ ਆਵੇ, ਤੂੰ ਕੀ ਵੇਖਿਆ ਵੇ?
ਹਾਂ।
ਘੁੱਗ ਗਈ, ਭੌਂਕ ਗਈ।
ਆਰਾ ਜੇ ਨਾ ਉਦੋਂ ਭਰਿਆ ਗਿਆ, ਇਹ ਮੁੜ ਗਿਆ ਭਰਿਆ ਨਹੀਂ ਗਿਆ, ਰੰਗ ਭੈਣਾ ਹੋਇਆ
ਹਾਂ, ਆਵੇ ਲੈ, ਆ ਆ ਭੌਂਕ ਗਈ ਪਰੇ ਨੂੰ।
ਉਹ ਇੱਧਰ ਵੀ ਬਾਈ।
ਇੱਧਰ ਆਵੇ, ਇੱਧਰ ਹੋ ਗਈ।
ਉਹ ਲੈ, ਇੱਧਰ ਵੀ ਮੋਰਨੀ
ਇੱਥੇ ਸੀ, ਇੱਥੇ ਸੀ ਇਹ ਐ ਵਿਚਾਲੇ।
ਹੈਂ, ਹੁਣ ਪਿੱਛੇ ਜਾ ਵੜੀ ਹਨਾ।
ਹਾਂ, ਪਿੱਛੇ ਹੁਣ ਉਮਰ ਦੇ ਹਿਸਾਬ ਨਾਲ।
ਉਹ ਪਿੱਛੇ ਵੇਖ ਲੈ।
ਬਾਈ ਕਹਿੰਦੇ ਬਾਈ ਕੱਲਾ ਟਰਾਲੀ ਲੱਦ ਦਿੰਦਾ ਸੀ।
ਵੀ ਆ ਵੀ
ਹਾਂ,
ਕਿੰਨੇ ਟਾਈਮ ਚ ਲੱਦੀ ਸੀ ਟਰਾਲੀ ਅੰਕਲ?
ਫਿਰ ਮਿੰਟਾਂ ਦਾ ਨਹੀਂ ਪਤਾ, ਤੇਰਾਂ ਚੌਦਾਂ ਮਿੰਟਾਂ ਦਾ ਭਰ ਦਿੰਦਾ ਸੀ।
ਅਠਾਰਾਂ ਮਿੰਟਾਂ।
ਹਾਂ
ਅਠਾਰਾਂ ਮਿੰਟ ਟਰਾਲੀ ਭਰ ਦਿੰਦਾ ਸੀ ਹੈਂ,
ਹਾਂ
ਹਾਂ,
ਸਿਰੇ ਮਾਰਦਾ ਸੀ ਹੈਂ, ਕਾਟ
ਹਾਂ ਹਾਂ।
ਮੈਂ ਕਹਿੰਦਾ ਯਾਰ,
ਖਾ ਕੇ।
ਪਿਛਲਾ ਟਰੈਕਟਰ ਨਹੀਂ ਉਦੋਂ ਪੁੱਤ ਕਿੱਥੋਂ ਦੇ।
ਅੱਛਾ ਜੀ।
ਅੱਛਾ ਅੱਛਾ।
ਅੱਜ ਤੋਂ ਪਹਿਲਾਂ ਹੁੰਦਾ ਸੀ ਨਾ, ਪਜਾਮਾ ਵੀ ਨੱਚਣ ਲੱਗ ਜੇ ਜਾਂ ਸ਼ੀਸ਼ਾ ਝਲਕਦਾ ਐ ਝਲਕਦੇ।
ਹੈਂ ਹੈਂ,
ਹਾਂ
ਹਾਂ,
ਪਤਾ ਲੱਗਦਾ ਹੀ ਹੈ।
ਹਾਂ,
ਦੋ ਡਾਕਟਰ ਭੈਣ ਦਾ
ਕਿਆ ਬਾਤ।
ਕਹਿੰਦੇ ਸੀ ਬੰਦਾ, ਹਾਂ,
ਪੂਰਾ।
ਤੇ ਹੁਣ ਆ ਆ ਬੰਦੇ ਭਰ ਲੈਣਗੇ ਟਰਾਲੀਆਂ ਮੋਰਨੀਆਂ?
ਪਾਤਰ
ਨਾ ਜੀ ਨਾ, ਸਾਡੇ ਤਾਂ ਨਹੀਂ
ਨਾ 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 ਜੀ ਨਾ, ਇਹ ਨੀ।
ਆ ਆ ਟਰਾਲੀ ਭਰ ਲੂਗਾ। ਆਹ ਕਿਸ਼ਤਾਂ ਦੇ ਦਾ ਤੁਰਦਾ।
ਮੈਂ ਨਾ ਭਰਾ ਟੱਪਾ ਹੀ ਚੱਪਾ ਮਾਰ ਕੇ ਡਿੱਗ ਪੈਣਾ ਪਹਿਲਾਂ ਹੀ। ਹਾਂ
ਠੀਕ।
ਆਵੇ ਆ ਜਿਹੜੀ ਪਿੰਜਰੀ ਸੀ ਨਾ ਮੇਰੀ,
ਹਾਂ, ਪਿੰਜਣੀ
ਹਾਂ,
ਇਹ ਵੀਹ ਵੀਹ ਇੰਚ ਸੀ ਪੂਰੀ।
ਵੀਹ ਇੰਚ,
ਹਾਂ,
ਹਾਂ,
ਕਿਆ ਬਾਤ ਆ ਯਾਰ।
ਵੀ ਆ ਆ ਮੇਰੀ ਬਾਂਹ ਹੈ ਬਾਈ, ਬਾਂਹ ਮੇਰੀ।
ਹੁਣ ਕਿੰਨੀ ਹੋਊਗੀ? ਹੁਣ ਕਿੰਨੀ ਰਹਿ ਗਈ? ਹੁਣ ਤਾਂ ਦਸ ਕੁ ਰਹਿ ਗਈ ਹੋਣੀ ਹੈ ਨਾ।
ਹੁਣ ਤਾਂ ਵੇਖ ਕਿੰਨੀ ਕੁ ਰਹਿ ਗਈ।
ਨਹੀਂ, ਹੁਣ ਤੇਰਾਂ ਕੁ ਹੋਊਗੀ,
ਹੁਣ ਤਾਂ ਹੋਏ ਨਾ ਫਸਲ
ਅਰੇ
ਬਾਰਾਂ ਤੇਰਾਂ।
ਪਈ ਪੱਟੇ ਤੇ
ਨਾਮ ਦੋ, ਮੈਂ ਸੌ ਰੁਪਇਆ, ਉਹ ਪੀਪਾ ਚੱਕ ਕੇ ਬਾਬਾ ਲਾ ਕੱਢ ਦੇਵੇ। ਆਹ ਬੰਦਾ, ਆਹ ਬੰਦਾ
ਨਹੀਂ ਨਹੀਂ, ਬੰਦਾ ਵਾਕਿਆ ਨਹੀਂ ਚੱਕਿਆ।
ਔਲਾ ਨਹੀਂ ਨਿਕਲਣਾ, ਬਾਂਟਿਆਂ ਦਾ ਭਰਿਆ ਹੋਇਆ ਹਨਾ।
ਪਾਲਾ ਕੱਢ ਦੇਵੇ। ਤੂੰ ਕੱਢ ਦੇ ਪਾਉਂਦੀ।
ਨਹੀਂ ਆਪਣੇ ਅੰਕਲ ਤੂੰ ਕੱਢ ਦੇਗਾ ਹੁਣ?
ਨਹੀਂ ਨਹੀਂ, ਹੁਣ ਨਹੀਂ ਯਾਰ, ਹੁਣ ਨਹੀਂ ਯਾਰ, ਹੁਣ
ਚੱਲ ਆਵੇ ਲੱਗ ਗਈ।
ਛੱਤ ਲਾ ਲਾ ਮੇਰਾ ਮੈਂ
ਅੰਕਲ ਕਹਿੰਦਾ ਮੈਂ ਕੱਢ ਦੂੰਗਾ।
ਉਹ ਹੁਣ ਨਹੀਂ ਯਾਰ, ਉਹ ਟਾਈਮ ਉਮਰ ਦਾ ਉਦੋਂ ਕੱਢ ਦਿੰਦਾ
ਕੱਢ ਦੂੰਗਾ।
ਕੱਢੇ ਕੱਢ ਦੇਗਾ ਹੁਣ?
ਸੀ।
ਹਾਂ,
ਉਹ ਨਹੀਂ ਹੁਣ
ਚੱਲ ਆਇਆ, ਲੱਗ ਜੂ ਪਤਾ। ਵੀਡੀਓ
ਛੱਤ ਲਾ ਤੂੰ, ਛੱਤ ਲਾ ਲਾ, ਕੱਢ ਦੂੰਗਾ।
ਯਾਰ।
ਵੀਡੀਓ ਬਹੁਤ ਦੂਰ ਤਾਈਂ ਜਾਣੀ ਆ।
ਮੋਟਰਸਾਈਕਲ ਹੀ ਚੱਕ ਲੂੰ ਮੈਂ।
ਹੈਂ?
ਹਾਂ,
ਮੋਟਰਸਾਈਕਲ ਵੀ ਤੁਹਾਡੇ ਨੂੰ ਆ
ਹਾਂ, ਸ਼ਰਤ ਲਾ ਦੀ ਤੂੰ,
ਮੈਂ ਟਰੈਕਟਰ ਚੱਕ ਲੈਂਦਾ ਆਪਦਾ
ਬਾਹਲਾ ਵੱਡਾ ਯਾਰ। ਹੈਂ?
ਸ਼ਰਤ ਲਾ, ਸ਼ਰਤ ਟਰੈਕਟਰ।
ਕਿਵੇਂ ਟਰੇ ਮੂਹਰੋਂ?
ਟਰੈਕਟਰ ਬਾਂਹ ਪਾ ਕੇ ਚੱਕ ਉਹ ਚੁਆ ਆ ਗਿਆ।
ਹਾਂ ਹਾਂ,
ਉਹ ਭਾ ਐਡਾ ਵੱਡਾ ਯਾਰ,
ਯਾਰ ਫੇਰ ਤਾਂ ਇਹ ਨਾਂ ਚਾਹੀਦਾ ਸੀ ਕਾਲੇ ਫਿਰ ਹਨਾ,
ਟਰਾਲੀ ਚਕਾਉਣੀ ਤਾਂ ਉਹ ਵੇਲਾ।
ਸਹੀ ਗੱਲ ਆ।
ਉਹਦੇ ਖਿਡਾਰੀਆਂ ਵਿੱਚ ਨਾਂ ਚਾਹੀਦਾ ਸੀ, ਖਿਡਾਰੀਆਂ ਵਿੱਚ ਬਾਬੇ।
ਉਦੋਂ ਕਿੱਥੇ ਸੀ, ਉਦੋਂ ਬੁੜੇ ਕਿੱਥੇ ਜਾਣ ਦਿੰਦੇ ਭੈਣ ਚੋਦ ਨਾ।
ਹੈਂ?
ਪਰ ਉਹਦਾ ਤੇਰੀ ਅੰਕਲ ਤੈਨੂੰ ਕੋਈ ਨਾ ਸਹੂਲਤ ਨਹੀਂ ਮਿਲੀ ਜਿੰਨਾ ਤੂੰ ਕੰਮ ਕਰਦਾ ਰਿਹਾ।
ਆ ਜਿਹੜੀ ਹੈਕ ਨਾ ਮੇਰੀ
ਆਵੇ
ਹਾਂ,
ਭੈਣ ਦਾ ਕਿਹੜਾ ਕੱਪ ਦੇਣਾ ਹੈ?
ਬਹੁਤ ਚੌੜੀ ਸੀਗੀ।
ਬਹੁਤ ਚੌੜੀ ਸੀ ਅੱਕ।
ਹਾਂ,
ਪ੍ਰੈਸ ਹੋਈ ਪਈ ਆ।
ਉਹ ਤਾਂ ਰੇਸ਼ੇ ਨੇ ਮਾਰਤਾ ਯਾਰ।
ਹੁਣ ਤਾਂ ਬ- ਹੁਣ ਤਾਂ ਬਰਫੀ ਦਾ ਡੱਬਾ ਹੀ ਬਣੀ ਪਈ।
ਰੇਸ਼ਾ ਬਹੁਤ ਜ਼ਿਆਦਾ ਸਾਲਾ ਨਾ ਤਾਂ ਬਿਮਾਰ ਹੋ ਗਿਆ।
ਉਹ ਬਿਮਾਰ ਹੋ ਗਿਆ।
ਬਿਮਾਰ ਹੋ ਗਿਆ ਹੈਂ।
ਹਾਂ, ਰੇਸ਼ੇ ਨੇ ਬੇੜਾ ਗਰਕ ਕਰਤਾ।
ਆਹ ਭੰਨਾ ਚੱਲ ਚੌਂਕ ਹੁੰਦੇ ਸੀ ਜਗ੍ਹਾ।
ਟਰਾਲੀ ਲੱਦਣੀ ਸ਼ੀਸ਼ੇ ਵਾਂਗ। ਨਹੀਂ, ਹੁਣ ਵੀ ਤੇਰਾ ਸਰੀਰ ਚਮਕੀ ਜਾਂਦਾ।
ਯਾਰ ਨਹੀਂ, ਹੁਣ ਤਾਂ ਭਰਾਵਾ ਔਖਾ ਸੀ ਕੋਈ ਪਿੰਡ
ਨਹੀਂ, ਲਾਲ ਪਿਆ ਖੂਨ, ਪਤਾ ਲੱਗਦਾ ਤੁਰਦੇ ਫਿਰਦੇ ਦਾ।
ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਹੈ ਨਾ।
ਹਾਂ,
ਹੈਂ, ਕਿਆ ਬਾਤ ਆ ਯਾਰ। ਟਰਾਲੀ ਕਿੰਨੇ ਟਾਈਮ ਚਲਾ ਦਿੰਦਾ ਸੀ?
ਅਠਾਰਾਂ ਮਿੰਟ ਸਤਾਰਾਂ ਬਸ ਸਿਰੇ ਪਾ ਫੇਰ ਖੜੀ ਰਹੀ ਲੱਦ ਕੇ ਟੱਕ ਅਗਲੇ ਪਾਸੇ ਟਰਾਲੀ ਤੋਂ ਟਾਇਰ ਦੇ ਅਗਲੇ ਪਾਸੇ ਲੱਗਣੀ ਸੀ।
ਪੂਰੀ ਐਂ ਸਿਰੇ ਟਿੱਬਾ ਲਾ ਦਿੰਦਾ ਸੀ। ਵਾਹ ਜੀ ਵਾਹ, ਕਿਆ ਬਾਤ ਆ ਯਾਰ।
ਪਿਛਲੇ ਪਾਸੇ ਹਿਸਾਬ ਲਾ ਲਾ
ਲਓ ਬਈ ਮਿੱਤਰੋ, ਇਹ ਸੀਗੀਆਂ ਪੁਰਾਣੀਆਂ ਖੁਰਾਕਾਂ ਤੇ ਹੁਣ ਵਾਲੀਆਂ ਖੁਰਾਕਾਂ ਦਾ ਮਿੱਤਰੋ ਟਰਾਲੀ ਸਾਰੀ ਦਿਹਾੜੀ 'ਚ ਨਾ ਲੱਦੀ ਜਾਵੇ, ਮੈਂ ਇਹਨਾਂ ਨੇ ਕੱਲਾ ਬਾਈ ਲੱਦ ਦਿੰਦਾ ਸੀ। ਤੇ ਜਿਹੜਾ ਕਹੀ ਕਹੀ ਕਿੱਥੋਂ ਦੀ ਹੁੰਦੀ ਸੀ ਉਦੋਂ? ਕਹੀ ਕਿਹੜੀ ਹੁੰਦੀ ਸੀ?
ਜਾਂਦਾ ਹੈ ਜੀ।
ਜੰਡ ਵਾਲੀ ਦੀ ਕਹੀ।
ਹਾਂ,
ਹੁਣ ਤਾਂ ਮਿਲਦੀਆਂ ਹੀ ਨਹੀਂ।
ਹੁਣ ਤਾਂ ਮਿਲਦੀਆਂ ਹੀ ਨਹੀਂ ਹਨਾ।
ਹੁਣ ਨਹੀਂ ਮਿਲਦਾ, ਹੁਣ ਚੱਕੀ ਵੀ ਨਹੀਂ ਗਏ ਤੋਂ।
ਕਿਆ ਬਾਤ ਹੈ।
ਤੇ ਉਹ ਅੰਕਲ ਨੂੰ ਪੁੱਛੋ ਮਾੜਾ ਜਿਹਾ ਭਾਈ, ਉਧਰ ਉਹਨਾਂ ਦਾ ਵੀ ਕੋਈ ਕੋਈ ਇਤਿਹਾਸ ਰਚਿਆ ਹੀ ਹੋਣਾ।
ਕੀ ਪੁੱਛਣਾ
ਇਤਿਹਾਸ ਕੋਈ ਤੂੰ ਵੀ ਰਚਿਆ ਹੀ ਹੋਣਾ।
ਨਾ ਬਸ ਇਹ ਇਹ ਅੰਕਲ ਹੈ ਨਾ,
ਇਹ?
ਹਾਂ, ਨਹੀਂ ਨਹੀਂ, ਤੇਰੀ ਗੱਲ ਆ।
ਮੈਂ ਕੋਲੇ ਖੜ ਕੇ ਭਰੀ ਆ ਯਾਰ ਘੜੀ ਤੇ ਅਠਾਰਾਂ ਮਿੰਟ, ਇਹਨੂੰ ਨਹੀਂ ਪਤਾ ਅਠਾਰਾਂ ਮਿੰਟਾਂ ਚ।
ਨਹੀਂ ਨਹੀਂ, ਇਹਦੀ ਤਾਂ ਇੰਟਰਵਿਊ ਲੈ ਲਈ ਵੀ ਤੇਰਾ ਵੀ ਕੋਈ ਇਤਿਹਾਸ ਹੋਣਾ ਕੋਈ।
ਅੱਧੇ ਘੰਟੇ 'ਚ ਮੈਂ ਹੁਣ ਭਰ ਦੂੰਗਾ, ਨਾਲੇ ਬੁੱਢਾ
ਮੇਰਾ ਇਤਿਹਾਸ ਕਿਹੜਾ ਲੈਣਾ ਤੁਸੀਂ? ਚੱਕ ਕੇ
ਅੱਧੇ ਘੰਟੇ ਹਜੇ।
ਸੱਠ ਸਾਲ ਤੋਂ ਮੇਰੀ ਪੈਂਹਠ ਸਾਲ ਦੀ ਉਮਰ ਆ।
ਵੀਡੀਓ ਵੀ ਆ ਜਾਂਦੀਆਂ ਕਿਤੇ ਭਾਂਡੇ ਕਿਤੇ ਕੋਈ ਹੈ।
ਕਿਆ ਬਾਤ ਆ ਯਾਰ, ਹਜੇ ਵੀ ਹਜੇ ਅੱਧੇ ਯਾਨੀ ਕਿ ਬਾ ਬਾ ਹਜੇ ਵੀ ਬਾਰਾਂ ਮਿੰਟ ਉੱਤੇ ਲੈ ਕੇ ਭਰ ਦੇਂਗੇ, ਅਠਾਰਾਂ ਤੋਂ ਬਾਰਾਂ ਮਿੰਟ ਹੈ।
ਹਾਂ, ਹਜੇ ਵੀ ਅੱਧੇ ਘੰਟੇ ਭਰ ਦੂੰਗਾ ਟਰਾਲੀ। ਹਾਂ, ਵਾਹਨ ਚੋਂ। ਹਾਂ ਹਾਂ,
ਵਾਹ ਜੀ ਵਾਹ, ਕਿਆ ਬਾਤ।
ਮੰਨ ਗਏ।
ਮਨ
ਹਜੇ ਵੀ ਕੋਈ ਜੇ ਕਹਿੰਦੇ ਛੱਤ ਲਾਉਣੀ ਲਾ ਸਕਦਾ ਆਪਣੇ।
ਆਇਆ ਕੁਲਦੀਪ।
ਹੈਂ, ਚੱਲ ਕੋਈ ਨਹੀਂ, ਤਾਂ ਕਮੈਂਟ ਕਰਕੇ ਦੱਸਣਗੇ ਜਿਹਨੇ ਸ਼ਰਤ ਲਾਉਣੀ ਹੋਈ ਨਾ ਬਾਈ, ਆ ਜਾਇਓ ਜਿੱਥੇ ਮਰਜੀ।
ਹਾਂ, ਲਾ ਦੇ ਉਹਨੂੰ ਕਹਿ। ਹਾਂ
ਅੱਧੇ ਘੰਟੇ 'ਚ ਫੁੱਲ ਟੀਸੀ ਟਰਾਲੀ ਦੀ।
ਪਚਵੰਜਾ ਸਾਲ ਉਮਰ ਹੋ ਗਈ ਨਾਲੇ ਇਹਨੂੰ ਕਹਿ।
ਹਾਂ, ਗਿਆਰਾਂ ਫੁੱਟੀ।
ਹਾਂ, ਪਚਵੰਜਾ ਨਹੀਂ,
ਸੱਠ ਸੱਠ ਸਾਲ ਤੋਂ
ਹਾਂ, ਸੱਠ, ਅੱਛਾ,
ਸੱਠ ਸਾਲ ਤੋਂ, ਸੱਠ
ਸੱਠ ਤੋਂ ਟੱਪੀ ਆ।
ਪੈਂਹਠ ਸਾਲ, ਪੈਂਹਠ ਸਾਲ ਬਾਈ, ਸੱਚੀ ਪੈਂਹਠ ਸਾਲ।
ਹਾਂ, ਪੈਂਹਠ ਸਾਲ।
ਪੈਂਹਠ ਸਾਲ।
ਤੇ ਅੱਜ ਕੱਲ ਦਾ ਮੁੰਡਾ ਕੋਈ ਕੰਮ ਇਹਦੀ ਰੀਸ ਕਰ ਨਹੀਂ ਸਕਦਾ ਬਾਬੇ।
ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਨਹੀਂ ਰੀਸਾਂ।
ਹਾਂ।
ਵਾਹ ਜੀ, ਕਿਆ ਬਾਤ ਹੈ।
ਹੂੰ।
ਬਾਕੀ ਦੋਸਤੋ ਸ਼ੇਅਰ ਕਰ ਦਿਓ, ਧੰਨਵਾਦ ਜੀ।
ਹਾਂ।